Olympic के लिए क्वालिफाई करने वाली पहली पंजाबन मुक्केबाज Simranjit Kaur को पंजाब सरकार द्वारा पाँच लाख रुपए का चेक भेंट किया गया। यह चेक पंजाब के खेल एवं युवा मंत्रालय के मंत्री राणा गुरमीत सिंह सोढी द्वारा लुधियाना में उनकी मां राजपाल कौर को दिया गया। बता दें कि बीते समय के दौरान मुख्यमंत्री Captain Amarinder singh ने मुक्केबाज Simranjit Kaur को अपने कार्यालय में विशेष तौर पर बुलाया। उन्हें सरकार की ओर से पाँच लाख रुपए देने का ऐलान किया था। इस दौरान राणा सोढी ने बताया कि Simranjit Kaur Olympic खेलों के लिए क्वालिफाई होने वाली पहली पंजाबन मुक्केबाज हैं। महिला खिलाड़ी की मां को बधाई देते हुए उन्होंने कहा कि न सिर्फ पंजाब बल्कि पूरे देश को उस पर गर्व है, जिसने एशिया ऑन एशिया क्वालिफाई मुकाबले में चांदी का पदक जीतकर दुनिया भर में देश का नाम रोशन किया।
ਸਾਡੀ ਇੱਕ ਬਹੁਤ ਹੀ ਹੋਣਹਾਰ ਬੇਟੀ ਹੈ ਪੰਜਾਬ ਦੀ Simranjit Kaur, ਔਰ ਜਿਹੜੀ ਕਿ ਬੜੀ ਅੱਛੀ boxer ਹੈ ਔਰ ਉਹ ਤਿਆਰੀ ਕਰ ਰਹੀ ਹੈ ਇਸ ਵੇਲੇ ਕੈਂਪ 'ਚ। ਔਰ ਕੁਝ ਮਹੀਨੇ ਪਹਿਲਾਂ ਮੈਂ ਉਹਨੂੰ ਨਾਲ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ ਔਰ ਕੈਪਟਨ ਸਾਹਿਬ ਨੇ ਬਹੁਤ ਖੁਸ਼ੀ ਜ਼ਾਹਰ ਕੀਤੀ ਔਰ ਉਹਦਾ ਹੌਸਲਾ ਅਫਜ਼ਾਈ ਵਾਸਤੇ ਪੰਜ ਲੱਖ ਰੁਪਇਆ ਵੀ ਉਹਨੂੰ ਦੇਣ ਦਾ ਵਾਅਦਾ ਕੀਤਾ ਸੀ। ਕੋਵਿਡ ਦੀ ਵਜ੍ਹਾ ਕਰਕੇ ਅਸੀਂ ਪਹਿਲਾਂ ਉਹਨੂੰ ਨਹੀਂ ਬੁਲਾ ਸਕੇਗੇ ਜਾਂ ਪੈਸੇ ਨਹੀਂ ਦੇ ਸਕੇਗੇ, ਲੇਕਿਨ ਅੱਜ ਮੈਂ ਖਾਸ ਤੌਰ ਤੇ ਲੁਧਿਆਣੇ 'ਚ ਆਇਆ ਸੀਗਾ। ਉਹਨਾਂ ਦੇ ਮਾਤਾ ਜੀ ਨੂੰ, ਰਾਜਪਾਲ ਕੌਰ ਜੀ ਚੱਕਰ ਪਿੰਡ ਤੋਂ ਨੇ ਤੇ ਉਹ ਵੀ ਮੇਰੇ ਨਾਲ ਨੇ, ਔਰ ਅੱਜ ਅਸੀਂ ਉਹਨਾਂ ਨੂੰ ਇਹ ਪੰਜ ਲੱਖ ਰੁਪਇਆ ਉਸ ਬੱਚੀ ਦੀ ਹੌਸਲਾ ਅਫਜ਼ਾਈ ਵਾਸਤੇ ਦਿੱਤਾ ਹੈਗਾ। ਉਹਨਾਂ ਦੇ ਮਾਤਾ ਜੀ ਆਏ ਨੇ ਤੇ ਨਾਲ ਹੀ ਇਹ ਮੈਂ ਉਮੀਦ ਕਰਦਾ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਉਸ ਬੇਟੀ ਨੂੰ ਵੀਹ ਵੀਹ ਜਿਹੜੀ Olympic ਪੋਸਟਪੋਨ ਹੋ ਗਈਆਂ ਨੇ ਟੋਕੀਓ 'ਚ, ਉਹ ਅਗਲੇ ਸਾਲ ਨੇ ਹੁਣ, ਉਹਦੇ ਵਿੱਚ ਉਹਨੂੰ ਮੌਕਾ ਮਿਲੇਗਾ ਔਰ ਉਹਦੀ ਟ੍ਰੇਨਿੰਗ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਔਰ ਸਪੋਰਟਸ ਡਿਪਾਰਟਮੈਂਟ ਜਿਸ ਹੱਦ ਤੱਕ ਵੀ ਸਾਨੂੰ ਉਹਦੀ ਟ੍ਰੇਨਿੰਗ ਕਰਾਉਣੀ ਪਏਗੀ, ਅਸੀਂ ਉਹਦੀ ਟ੍ਰੇਨਿੰਗ ਤੇ ਪੂਰਾ ਖਰਚਾ ਕਰਾਂਗੇ।
ਮੇਰਾ ਨਾਮ ਰਾਜਪਾਲ ਕੌਰ ਹੈ। ਅੱਜ ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਈਏ ਦਾ Simranjit Kaur ਨੂੰ ਕੈਸ਼ ਅਵਾਰਡ ਦਿੱਤਾ ਗਿਆ। ਮੈਂ ਬਹੁਤ ਖੁਸ਼ ਹਾਂ ਤੇ ਪੰਜਾਬ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਉਹ ਅੱਜ ਕੱਲ੍ਹ ਐਨ I S Patiala ਵਿੱਚ ਆਪਦੀ ਟ੍ਰੇਨਿੰਗ ਲੈ ਰਹੀ ਆ ਤੇ ਸਾਨੂੰ ਬਹੁਤ ਉਮੀਦਾਂ ਵਾ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ Olympic ਦੇ ਵਿੱਚ ਗੋਲਡ ਮੈਡਲ ਲੈ ਕੇ ਆਊਗੀ।
Bureau report, S M Z News.